ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਾ, ਵੇਖ ਕੇ ਰੋਣ ਵੀ ਆਊਗਾ ਤੇ ਗੁੱਸਾ ਵੀ, ਮਨ ਚੋਂ ਗਾਲਾਂ ਵੀ ਨਿਕਲਣਗੀਆਂ। ਮੈਂ ਸਾਰੀ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ, ਤੁਸੀਂ ਆਪ ਹੀ ਦੇਖ ਲਓ ਸਾਰੀ ਵੀਡੀਓ।
ਜਦੋਂ ਕਣਕਾਂ ਦੇ ਉੱਪਰ ਮੀਂਹ ਪੈਂਦਾ ਨਾ ਜਾਂ ਫਿਰ ਗੜੇਮਾਰੀ ਹੁੰਦੀ ਆ, ਭਰਾ ਬਣ ਕੇ ਐ ਨਾ ਕਿਹਾ ਕਰੋ ਵੀ ਰੱਬਾ ਤੂੰ ਮਾੜਾ ਕਰਦਾ, ਕਿਉਂਕਿ ਰੱਬ ਤਾਂ ਮਾੜਾ ਕਰਦਾ ਬਈ ਤੁਸੀਂ ਸਭ ਤੋਂ ਵੱਧ ਮਾੜਾ ਕਰਦੇ ਹੋ। ਆਹ ਦੇਖੋ ਸੱਜਣੋ, ਪੂਰੇ ਰੁੱਖ ਨੂੰ ਯਾਰ ਵਿੱਚੋਂ ਫੂਕਤਾ ਬਈ ਯਾਰ। ਆ ਐਦੋਂ ਵੱਡਾ ਤੁਸੀਂ ਕੀ ਜ਼ੁਲਮ ਕਰੋਗੇ ਯਾਰ? ਜੇ ਫਿਰ ਕੱਲ ਨੂੰ ਬਈ ਕਣਕਾਂ ਤੇ ਗੜੇ ਪੈਂਦੇ ਆ ਨਾ ਜਾਂ ਫਿਰ ਹੜ੍ਹ ਆਉਂਦੇ ਨੇ, ਭਰਾ ਬਣ ਕੇ ਰੋਇਆ ਨਾ ਕਰੋ, ਰੋਇਆ ਨਾ ਕਰੋ ਵੀ ਕੁਦਰਤ ਸਾਡੇ ਨਾਲ ਮਾੜਾ ਕਰ ਰਹੀ ਹੈ, ਕੁਦਰਤ ਧੱਕਾ ਕਰ ਰਹੀ ਆ। ਤੁਸੀਂ ਕੁਦਰਤ ਦੇ ਨਾਲ ਧੱਕਾ ਕਰਦੇ ਹੋ। ਆਹ ਤੁਹਾਨੂੰ ਮੈਂ ਉਦਾਹਰਨ ਦਿੱਤੀ ਯਾਰ। ਦੱਸ ਬਈ ਸਰਦਾ ਨਹੀਂ ਦੀ ਯਾਰ। ਆਹ ਤੁਸੀਂ ਉਹ ਜੇ ਰੁੱਖ ਲਾ ਨਹੀਂ ਸਕਦੇ ਯਾਰ, ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ ਬਈ? ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ? ਜੇ ਤੁਸੀਂ ਇੱਕ ਰੁੱਖ ਤਾਂ ਲਾਉਣਾ ਨਹੀਂ, ਤੁਸੀਂ ਜਾਲਣ ਤੇ ਜ਼ੋਰ ਦਿੱਤਾ ਹੋਇਆ ਬਈ। ਜਦੋਂ ਕੁ- ਤੁਸੀਂ ਕੁਦਰਤ ਦੇ ਨਾਲ ਧੱਕਾ ਕਰੋਗੇ, ਫਿਰ ਤੁਹਾਡੇ ਨਾਲ ਕਿਉਂ ਨਹੀਂ ਧੱਕਾ ਹੋਊ? ਭਰਾ ਬਣ ਕੇ ਦੁੱਖ ਲੱਗਦਾ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਰਾ ਉਹ ਮੂਰਖ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਆਹ ਕੁਛ ਕਰਦੇ ਆ ਯਾਰ। ਸੌਣ ਲੱਗੇ ਦੁੱਖ ਲੱਗਿਆ ਬਈ, ਕਾਲਜਾ ਬਲੂੰਦਰ ਹੈਗਾ ਜਦੋਂ ਆਹ ਸੀਨ ਦੇਖਿਆ ਯਾਰ। ਬਰਨਾਲੇ ਤੋਂ ਸੇਖਾ Road ਤੇ ਖੜੇ ਆ ਸੱਜਣੋ, ਐਂ ਯਾਰ ਪੂਰਾ ਦਾ ਪੂਰਾ ਦਰਖਤ ਲਟ ਲਟ ਵੀਰੇ ਬਲ ਰਿਹਾ ਯਾਰ। ਸੌਣ ਲੱਗੇ ਦੁੱਖ ਲੱਗਿਆ ਬਾਈ ਬਣ ਕੇ। ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਵੀਡੀਓ ਸ਼ੇਅਰ ਕਰਕੇ ਨਾ ਪਹੁੰਚਾ ਦਿਓ ਯਾਰ, ਇਹੋ ਜਿਹੇ ਲੋਕਾਂ ਤੱਕ ਪਹੁੰਚਾਓ।